ਪਾਣੀ ਦਾ ਕਹਿਰ ਜਿਹੜਾ ਹੈਗਾ ਉਹ ਲਗਾਤਾਰ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ।
ਜ਼ਿਮੀਂਦਾਰ ਤਾਂ ਨਾ ਖਰਾਬ ਹੋਵਣ ਦੇ, ਰਾਤ ਨੂੰ ਬਿਮਾਰ ਸ਼ਿਮਾਰ ਹੋ ਜਾਂਦਾ ਹੈ ਤੇ ਰਾਤ ਨੂੰ ਮੋਟਰਸਾਈਕਲ, ਹਾਂ, ਬਾਰਡਰ ਏਰੀਆ ਹੈ ਤੇ।
ਨਾਲੇ ਬਾਰਡਰ ਏਰੀਆ ਹੈ, ਬਾਰਡਰ ਏਰੀਆ, ਕੱਲ੍ਹ ਨੂੰ ਜੰਗ ਲੱਗ ਪਏ, ਕਿੱਦਾਂ ਵੱਜਣਗੇ?
ਹਾਂਜੀ ਹਾਂਜੀ।
2023 ਚ ਆਇਆ ਸੀ ਨਾ ਪਾਣੀ, ਉਦੋਂ ਵਿੱਚ ਜਾਨਵਰ ਹੈਗੇ ਸੀ ਜਿਹੜੇ
ਹਾਂਜੀ,
ਦੋ ਦੋ ਤਿੰਨ ਵੇਖੇ ਨੇ, ਉਹ ਹੁਣ ਪਾਕਿਸਤਾਨ ਚਲੇ ਗਏ ਪਾਣੀ, ਮਗਰਮੱਛ ਵਗੈਰਾ।
ਪੱਕੇ, ਜਿਵੇਂ ਸੰਸਾਰ, ਸਰਾਲਾਂ ਵਗੈਰਾ ਹੋਰ, ਹਾਂ, ਮਗਰਮੱਛ, ਇਹ ਚੀਜ਼ਾਂ ਆਈਆਂ ਸੀ।
ਪ੍ਰਸ਼ਾਸਨ ਤੇ ਮੰਗ ਹੈ ਵੀ ਇਹਦਾ ਮੁਆਵਜ਼ਾ ਦਿੱਤਾ ਜਾਵੇ ਜਿੰਨਾ ਵੀ ਬਣਦਾ ਹੋਵੇ, ਜ਼ਿਮੀਂਦਾਰ ਉਤਾਂ ਹੋਵਣ, ਤੇ ਜੋ ਉਹਨੂੰ ਨਾ ਮਿਲਿਆ ਉਹ ਤਾਂ ਥੱਲੇ ਗਿਆ, ਉਹਨੇ ਤਾਂ ਮੁੜ ਮਰ ਜਾਣਾ, ਅਸਲੀ ਕੰਮ ਗਿਆ ਹੁੰਦਾ ਕੰਮ ਤਾਂ।
ਇਹ ਜਿਹੜੀ ਹੁਣ ਡੁੱਬੀ ਪਈ ਹੈ ਨਾ, ਇਹ ਤਾਂ ਖਤਮ ਹੋ ਗਈ।
ਉਹ ਬੇੜੀ ਇਧਰੋਂ ਕੁਝ ਲੋਕਾਂ ਨੂੰ ਲੈ ਕੇ ਪਾਰ ਜਾ ਰਹੀ ਹੈ, ਉੱਥੇ ਉਹਨਾਂ ਨੂੰ ਛੱਡੇਗੀ, ਦੁਬਾਰੇ ਵਾਪਸ ਆਏਗੀ। ਜਿਹੜੇ ਲੋਕ ਉੱਥੇ ਹੈ, ਚਾਹੇ ਉਹਨਾਂ ਦੇ ਵਿੱਚ ਕੋਈ ਬਿਮਾਰ ਹੈ, ਚਾਹੇ ਕਿਸੇ ਦਾ ਪੇਪਰ ਹੈ, ਚਾਹੇ ਕਿਸੇ ਨੇ ਕਿਸੇ ਜ਼ਰੂਰੀ ਕੰਮ ਵਾਸਤੇ ਜਾਣਾ, ਲੇਕਿਨ ਉਹ ਉਦੋਂ ਤੱਕ ਨਹੀਂ ਜਾ ਸਕਦਾ ਜਦ ਤੱਕ ਬੇੜੀ ਜਿਹੜੀ ਆ ਉਹ ਦੂਜੀ ਥਾਂ ਤੇ ਨਾ ਜਾਏਗੀ। ਸਤਿ ਸ੍ਰੀ ਅਕਾਲ। ਇਸ ਸਮੇਂ ਅਸੀਂ ਮੌਜੂਦ ਆ ਭਾਰਤ ਪਾਕ ਸਰਹੱਦ ਦੇ ਬਿਲਕੁਲ ਉੱਤੇ ਵਸਿਆ ਪਿੰਡ ਆਤੂਵਾਲਾ ਦੇ। ਆਤੂਵਾਲਾ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਸਾਹਮਣੇ, ਜਿੱਥੇ ਹੁਣ ਸਤਲੁਜ ਦੇ ਵਿੱਚ ਪਾਣੀ ਆ ਚੁੱਕਿਆ ਹੈ ਔਰ ਪਾਣੀ ਦਾ ਕਹਿਰ ਜਿਹੜਾ ਹੈਗਾ ਉਹ ਲਗਾਤਾਰ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਦੂਸਰੇ ਪਾਸੇ ਇਕਲੌਤਾ ਸਹਾਰਾ ਹੈ ਇੱਕ ਪਿੰਡ ਦਾ, ਜਿਹੜੇ ਪਿੰਡ ਵਾਸੀ ਤਕਰੀਬਨ 70 ਦੇ ਕਰੀਬ ਘਰ ਹੈ ਔਰ ਉਹਨਾਂ ਦਾ ਇਕਲੌਤਾ ਸਹਾਰਾ ਹੈ ਇਹ ਬੇੜੀ, ਜਿਸ ਦੇ ਉੱਤੇ ਉਹ ਪਸ਼ੂਆਂ ਦੇ ਵਾਸਤੇ ਚਾਰਾ ਵੀ ਲੈ ਕੇ ਆਉਂਦੇ ਆ ਔਰ ਖੁਦ ਵੀ ਜਿਹੜਾ ਕੀ ਹੈ ਇਸ ਪਾਣੀ ਦੇ ਵਿੱਚੋਂ ਨਿਕਲ ਕੇ ਇਸ ਬੇੜੀ ਦੇ ਰਾਹੀਂ ਜਿਹੜਾ ਹੈਗਾ ਉਹ ਜਾਂਦੇ ਆ। ਔਰ ਵੱਡੀ ਗੱਲ ਇਹ ਹੈ ਕਿ ਜੇਕਰ ਕਿਤੇ ਐਮਰਜੈਂਸੀ ਹੋ ਜੇ ਪਿੰਡ ਦੇ ਵਿੱਚ, 70 ਦੇ ਕਰੀਬ ਘਰ ਹੈ, ਕੋਈ ਐਮਰਜੈਂਸੀ ਹੋ ਜੇ ਤਾਂ ਫਿਰ ਇਹੋ ਜਿਹੇ ਦੇ ਵਿੱਚ ਉਹਨਾਂ ਕੋਲੇ ਕੋਈ ਵੀ ਜਿਹੜਾ ਸਾਧਨ ਹੈ ਉਹ ਨਹੀਂ ਬਚਦਾ। ਹਾਲਾਤ ਇਹ ਹੈ ਕਿ ਲੋਕ ਜਿਹੜੇ ਹੈ ਉਹ ਅੱਜ ਜਿਹੜਾ ਕਿ ਪ੍ਰਸ਼ਾਸਨ ਵੱਲ ਦੇਖ ਰਹੇ ਆ ਕਿ ਪ੍ਰਸ਼ਾਸਨ ਆਏਗਾ, ਕੋਈ ਮਦਦ ਕਰੇਗਾ। ਕਾਫੀ ਲੰਬੇ ਸਮੇਂ ਤੋਂ ਇੱਥੋਂ ਦੇ ਲੋਕਾਂ ਦੀ ਮੰਗ ਰਹੀ ਹੈ ਕਿ ਇੱਥੇ ਇੱਕ ਪੁਲ ਜਿਹੜਾ ਹੈਗਾ ਉਹ ਬਣਾ ਦਿੱਤਾ ਜਾਵੇ। ਹਾਲਾਂਕਿ ਜੇਕਰ ਇਸ ਦੇ ਪਿੱਛੇ ਹੀ ਢਾਣੀ ਨੱਥਾ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਜੋ ਪੁਲ ਦੀ ਡਿਮਾਂਡ ਸੀ ਉਹ ਪੂਰੀ ਹੋ ਚੁੱਕੀ ਹੈ, ਲੇਕਿਨ ਇਸ ਜਗ੍ਹਾ ਤੇ ਹਜੇ ਤੱਕ ਜਿਹੜਾ ਹੈਗਾ ਪੁਲ ਨਹੀਂ ਬਣਿਆ, ਜਿਸ ਕਾਰਨ ਆਤੂਵਾਲਾ ਦੇ ਲੋਕ ਜਿਹੜੇ ਹੈ ਜਦ ਵੀ ਸਤਲੁਜ ਵਿੱਚ ਪਾਣੀ ਆਉਂਦਾ ਤਾਂ ਪਿੰਡ ਆਤੂਵਾਲਾ ਇੱਕ ਟਾਪੂ ਦਾ ਰੂਪ ਧਾਰਨ ਕਰ ਲੈਂਦਾ ਔਰ ਇਸ ਟਾਪੂ ਤੇ 70 ਦੇ ਕਰੀਬ ਪਰਿਵਾਰ ਰਹਿੰਦੇ ਆ, ਜਿਨ੍ਹਾਂ ਦਾ ਰੋਜ਼ਮਰਾ ਦੇ ਕੰਮਾਂ ਦੇ ਵਿੱਚ ਕਾਫੀ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਪਾਣੀ ਦੇ ਕਾਰਨ ਪੈਦਾ ਹੋ ਜਾਂਦੀਆਂ। ਤਾਂ ਇੱਥੋਂ ਦੇ ਲੋਕ ਹੈਗੇ ਆ, ਗੱਲਬਾਤ ਕਰਾਂਗੇ, ਬਜ਼ੁਰਗ ਹੈਗੇ ਆ। ਬਾਪੂ ਜੀ, ਜਦੋਂ ਵੀ ਪਾਣੀ ਆਉਂਦਾ ਫਿਰ ਹਾਲਾਤ ਕੀ ਬਣਦੇ ਆ?
ਹਾਲਾਤ ਇਹੋ ਆਖਿਆ ਹੀ ਆਂਦੀ ਬਹੁਤ। ਹੁਣ ਆਹ ਬੇੜੀ ਪਿਛਲੇ ਸਾਲ ਦੀ ਮਿਲੀ ਹੋਈ ਹੈ, ਇਹੋ ਹੀ ਸਾਰਾ ਹੈਗਾ ਹੈ।
23 ਚ ਮਿਲੀ ਸੀ।
23 ਚ।
ਹਾਂ।
ਹੁਣ ਉਹ ਵੇਖਾਂ ਬਾਹਰ ਦੀ ਹੁਣ ਜਨਤਾ ਬੈਠੀ ਹੈ, ਉਹਨਾਂ ਰਵਾਰ ਆਉਣਾ ਹੈ। ਹੁਣ ਇਧਰੋਂ ਬੇੜੀ ਇਹ ਖਾਲੀ ਹੋਵੇ ਦੀ ਫਿਰ ਜਾਵੇ ਦੀ, ਫਿਰ ਆ ਕੇ ਲੰਘਣਗੇ। ਜੇ ਰਾਤ ਨੂੰ ਕੋਈ ਚਾਂਸ ਬਣ ਜਾਂਦਾ, ਬਿਮਾਰ ਹੋ ਜਾਂਦਾ, ਤਕਲੀਫ ਹੋ ਜਾਂਦੀ ਏ, ਉਹ ਤਾਂ ਫਿਰ ਉੱਥੇ ਦਾ ਉੱਥੇ ਮੁਸ਼ਕਲ ਬਣ ਜਾਂਦੀ ਬਹੁਤ।
ਆਪਾਂ ਕਹਿ ਲਈਏ ਵੀ ਉਹ ਪੁਰਾਣਾ ਯੁੱਗ ਜਿਹੜਾ ਹੁੰਦਾ ਸੀ ਉਹਦੇ 'ਚ ਹੀ ਆਪਾਂ ਹਾਲੀ ਹੈਗੇ ਆ।
ਉਹਦੇ 'ਚ ਹੀ ਹੈ।
ਇੱਥੇ ਕੋਈ ਪ੍ਰਸ਼ਾਸਨ ਨਹੀਂ ਸੁਣਾਈ ਦਿੰਦਾ। ਉਹੀਓ ਜੋਗ ਜਦੋਂ ਪਾਣੀ ਆ ਜਾਂਦਾ ਸਤਲੁਜ ਦਾ, ਉਹੀਓ ਪੁਰਾਣਾ ਜਿਹੜਾ ਸਮਾਂ ਚੱਲਦਾ ਉਹੀਓ ਚੱਲ ਪੈਂਦਾ।
ਰਿਵਾਜ ਵੀ ਚੱਲਿਆ।
ਪਾਣੀ ਦੇ ਵਿੱਚੋਂ ਲੰਘਣਾ ਪੈਂਦਾ, ਰਾਤੀ ਟੱਪਣਾ ਪੈਂਦਾ, ਦਿਨੇ ਲੰਘਣਾ ਪੈਂਦਾ। ਚੱਲ ਹੁਣ ਤਾਂ ਬੇੜੀ ਹੈਗੀ ਏ, ਕੋਈ ਸਹਾਰਾ ਹੈਗਾ।
ਹੁਣ ਤਾਂ ਸਰਕਾਰ ਕੋਲ ਰੁਪਈਆ ਹੀ ਬਹੁਤ ਹੋ ਗਿਆ ਵੀ ਆਹ ਪੁਲ ਵੀ ਬਣਾ ਸਕਦੇ ਨੇ ਜੇ ਬਣਾਵਣ ਤਾਂ, ਕੀ ਉਹਨਾਂ ਦੇ ਕੋਲ ਥੋੜ੍ਹ ਹੈਗੀ ਏ। ਜ਼ਿਮੀਂਦਾਰਾਂ ਕੋਲ ਵੋਟਾਂ ਲੈ ਜਾਂਦੇ ਨੇ, ਕਰ ਜਾਂਦੇ ਨੇ, ਬਣਾ ਦੇਵੀ ਦਾ। ਪੁਲ ਬਣਾਉਣ ਲੱਗਾ ਕੀ ਵੱਧ ਤੋਂ ਵੱਧ 7 ਲੱਖ ਲੱਗ ਜਾਸੀ, 8 ਲੱਗ ਜਾਸੀ ਦਾ, ਜੇ ਦੇ ਦੇਣ ਤਾਂ ਉਹਨਾਂ ਦੀ ਮਿਹਰਬਾਨੀ ਏ। ਜ਼ਿਮੀਂਦਾਰ ਤਾਂ ਨਾ ਖਰਾਬ ਹੋਵਣ ਦੇ, ਰਾਤ ਨੂੰ ਬਿਮਾਰ ਸ਼ਮਾਰ ਹੋ ਜਾਂਦਾ ਹੈ ਤੇ ਰਾਤ ਨੂੰ ਮੋਟਰਸਾਈਕਲ, ਹਾਂ, ਬਾਰਡਰ ਏਰੀਆ ਹੈ ਤੇ।
ਨਾਲੇ ਬਾਰਡਰ ਏਰੀਆ ਹੈ, ਬਾਰਡਰ ਏਰੀਆ, ਕੱਲ ਨੂੰ ਜੰਗ ਲੱਗ ਪਏ, ਕਿੱਦਾਂ ਵੱਜਣਗੇ ਲੋਕ?
ਹਾਂਜੀ ਹਾਂਜੀ, ਵੱਜਣ ਦੇ।
ਉੱਥੇ ਫਸ ਜਾਣਗੇ। ਅੱਗੋਂ ਦਰਿਆ ਹੈ, ਫਸ
ਅੱਜ ਜੇ ਜੰਗ ਦੇ ਹਾਲਾਤ ਹੋ ਜਾਣ ਤਾਂ ਫਸ ਗਏ।
ਹਾਂ, ਉਹ ਫਸ ਗਏ, ਫਸ ਗਏ ਨਾ।
ਗਏ, ਕਿਸੇ ਤੋਂ ਕਿਸੇ ਨੇ ਸੁਣਨਾ ਆ ਕੇ। ਮੇਨ ਮੁੱਦੀ ਗੱਲ ਇਹ ਹੈਗੀ ਹੈ, ਪੁਲ ਬਣਾ ਦੇਣ, ਬੜਾ ਵਧੀਆ। ਆਹ ਪੁਲ ਬਣਾਈ ਨੇ, ਥੱਲੇ ਮੋਘੇ ਪੂਰ ਕੇ ਪੁਲ ਬਣਦੀ ਹੁੰਦੀ ਏਦਾਂ।
ਉਹ ਟੁੱਟ ਗਈ, ਮੋਰੀ ਟੁੱਟ ਗਈ
ਉਹ ਨੀਵੀਂ ਹੈ, ਪਾਣੀ
ਨੀਵੀਂ ਹੈਗੀ ਏ,
ਨੀਵੀਂ।
ਉੱਤੇ ਚੜ ਜਾਂਦਾ।
ਹਾਂ,
ਪਿੱਲਰਾਂ ਵਾਲੀ ਪੁਲ ਬਣਾ।
ਆ ਹੁਣ ਸੜਕ ਹੈ ਜਿਹੜੀ ਸਾਹਮਣੇ ਆਪਾਂ ਦੇਖ ਰਹੇ ਹਾਂ, ਇਹ ਸੜਕ ਤੇ ਇਸ ਟਾਈਮ ਕਿੰਨੇ ਫੁੱਟ ਪਾਣੀ ਹੈ?
ਹਾਂਜੀ ਹਾਂਜੀ ਹਾਂਜੀ। ਇਹ ਨਹੀਂ, 5.5 6 ਫੁੱਟ ਹੈਗਾ। ਮੈਂ ਹਾਂਜੀ ਹਾਂਜੀ, ਹਾਂ ਹਾਂ, ਹਾਂਜੀ ਹਾਂਜੀ।
ਸੜਕ ਦੇ ਉੱਤੇ 5.5 6 ਫੁੱਟ ਚੜ ਗਿਆ ਪਾਣੀ,
ਮੇਰਾ ਸਿਰ ਡੁੱਬਦਾ ਇੱਥੇ, ਮੈਂ ਟੱਪ ਜਾਵਾਂ ਨਾ, ਮੇਰਾ ਸਿਰ ਡੁੱਬਣ ਲੱਗ ਪੈਂਦਾ।
ਯਾਨੀ ਕਿ ਹੁਣ ਇੱਥੋਂ ਪੈਦਲ ਕੋਈ ਨਹੀਂ ਲੰਘ ਸਕਦਾ, ਬੇੜੀ ਹੈ ਇਕੱਲਾ ਸਾਰਾ।
ਹਾਂ, ਨਹੀਂ ਨਹੀਂ, ਕੋਈ ਨਹੀਂ ਲੰਘ ਬੇੜੀ ਤੇ। ਇਹ ਹੁਣ ਮੈਂ ਪੈਦਲ ਲੰਘ ਜਾਵਾਂ, ਦੂਜੇ ਸਾਰੇ ਠੇਲ ਕੇ ਟੱਪਣ ਦੇ, ਕਿਉਂ ਦੂਸਰਿਆਂ ਦਾ ਨੱਕ ਡੁੱਬ ਜਾਣਾ ਕਰਨਾ, ਉਹਨਾਂ ਨੂੰ ਠੇਲ ਤੇ ਲੈਣਾ। ਮੈਂ ਥੋੜਾ ਉੱਚਾ ਲੰਮਾ।
23 ਚ ਜਦੋਂ ਪਾਣੀ ਆਇਆ ਸੀ ਉਦੋਂ ਕਈ ਲੋਕ ਐਦਾਂ ਠਿੱਲਣ ਦੀ ਗੱਲ ਕਰਦੇ ਸੀ, ਮੌਤਾਂ ਵੀ ਕਈ ਹੋਈਆਂ।
ਹਾਂਜੀ, ਮੌਤਾਂ ਹੋਈਆਂ ਨੇ ਕਿ ਤਿੰਨ ਚਾਰ ਮੌਤਾਂ ਹੋਈਆਂ ਨੇ ਉਹਦਾ 23 ਚ ਆਇਆ ਤਾਂ।
ਹਾਂ।
ਤੇ ਉਹਨੂੰ ਮੰਨ ਲੈ ਜਿਹਨੂੰ ਠਿੱਲਣ ਦਾ ਵੱਲ ਹੀ ਨਹੀਂ ਆਉਂਦਾ, ਉਹ ਅਜੇ ਡੂੰਘਾ ਪਾਣੀ, ਇੱਧਰ ਵੀ ਡੂੰਘਾ ਹੈ ਥੋੜਾ ਜਿਹਾ।
ਇੱਕ ਗੱਲ ਹੋਰ ਹੈਗੀ ਹੈ।
ਸੜਕ ਦਾ ਸਹਾਰਾ ਹੈਗਾ ਹੈ ਸਾਨੂੰ, ਸੜਕ ਦੇ ਸਹਾਰੇ ਥੋੜਾ ਟਾਪਾ ਵੀ ਦਾ ਤੇ ਕਿਉਂ ਡੁੱਬ ਵੀ ਸਕਦਾ ਬੰਦਾ, ਜਿਹਨੂੰ ਤਰਨ ਦਾ ਵੱਲ ਹੀ ਨਹੀਂ ਆਵੇ ਤਾਂ ਉਹ ਡੁੱਬ ਵੀ ਸਕਦਾ। ਉਹ ਕਾਹਲਾ ਵੀ ਪੈ ਸਕਦਾ ਵੀ ਮੈਂ ਛੇਤੀ ਪਾਰ ਲੱਗਾ ਤੇ ਮੈਂ ਜਦ ਬਚਾਂ ਬਣ ਡਾਕਟਰ ਕੋਲ ਪਹੁੰਚਾਂ ਜੇ ਜਲਾਲਾਬਾਦ ਜਾਵਾਂ, ਤੇ ਉਹ ਡੁੱਬ ਵੀ ਸਕਦਾ।
ਅੱਛਾ, ਜਦੋਂ ਇਹ ਪਾਣੀ ਆਉਂਦਾ ਹੈ, ਮੈਨੂੰ ਇੱਕ ਗੱਲ ਇਹ ਸਮਝਾਓ, ਕੋਈ ਜਾਨਵਰ ਵੀ ਇਹਦੇ ਚ ਆਉਂਦੇ ਹੈ ਕਿ ਨਹੀਂ? ਇਦਾਂ ਦਾ ਤਾਂ ਨਹੀਂ ਕੋਈ ਖਤਰਾ ਤਾਂ ਨਹੀਂ ਹੁੰਦਾ?
ਜਾਨਵਰ, ਹਾਂ, ਜਾਨਵਰ ਅਜੇ ਨਹੀਂ ਆ ਰਿਹਾ, ਜਾਨਵਰ ਅਜੇ ਨਹੀਂ ਦੇਖਿਆ।
ਪਿਛਲੇ ਜਿਹੜਾ 23 ਚ ਆਇਆ ਸੀ ਨਾ ਪਾਣੀ, ਉਦੋਂ ਆਏ ਸੀ।
ਹਾਂ ਹਾਂਜੀ ਜੀ,
ਉਦੋਂ ਆਇਆ ਸੀ
ਜਦੋਂ 2023 ਚ ਆਇਆ ਸੀ ਨਾ ਪਾਣੀ, ਉਦੋਂ ਵਿੱਚ ਜਾਨਵਰ ਹੈਗੇ ਸੀ ਜਿਹੜੇ
ਹਾਂਜੀ,
ਦੋ ਦੋ ਤਿੰਨ ਵੇਖੇ ਨੇ, ਉਹ ਮੁੜ ਪਾਕਿਸਤਾਨ ਚਲੇ ਗਏ ਪਾਣੀ ਦੇ ਵਿੱਚ ਰੋੜ।
ਪੱਕੇ, ਜਿਵੇਂ ਸੰਸਾਰ, ਸਰਾਲਾਂ ਵਗੈਰਾ ਹੋਰ, ਹਾਂ, ਮਗਰਮੱਛ, ਇਹ ਚੀਜ਼ਾਂ ਆਈਆਂ ਸੀਗੀਆਂ।
ਮਗਰਮੱਛ ਵਗੈਰਾ ਉਦੋਂ ਹੀ ਗਿਆ,
ਹਾਂ, ਉਦੋਂ ਹੈਗੀ
ਹਾਂ, ਉਹਦਾ ਹੈਗਾ ਉਹ ਨਹੀਂ, ਉਦੋਂ
ਹਜੇ ਤੱਕ ਨਹੀਂ ਇਹੋ ਜਿਹੀ ਕੋਈ ਗੱਲ ਹੈਗੀ।
ਨਾ, ਹਜੇ ਤੱਕ ਨਹੀਂ।
ਹਾਂ। ਅੱਛਾ, ਪ੍ਰਸ਼ਾਸਨ ਆਇਆ ਤੁਹਾਡੇ ਕੋਲੇ? ਕੋਈ ਪ੍ਰਸ਼ਾਸਨ ਨੇ ਸਾਰ ਲਈ ਹੈ ਵੀ ਤੁਸੀਂ
ਨਹੀਂ ਜੀ,
ਨਹੀਂ, ਅਜੇ
ਤੁਹਾਡਾ ਰਾਹ ਬੰਦ ਹੋ ਗਿਆ ਹੈ, ਤੁਹਾਨੂੰ ਕੋਈ ਸਹੂਲਤ ਕਿਸੇ ਤਰ੍ਹਾਂ ਦੀ?
ਨਹੀਂ ਸਰ, ਨਹੀਂ ਸਰ, ਹਾਲੇ ਤੱਕ ਨਹੀਂ ਕੋਈ ਗਿਆ।
ਅਜੇ ਕੋਈ ਨਹੀਂ, ਅਜੇ ਕੋਈ ਵੀ ਨਹੀਂ।
ਅੱਛਾ, ਦਿੱਕਤਾਂ ਕੀ ਆ ਰਹੀਆਂ ਇਹ ਪਾਣੀ ਨਾਲ? ਆਹ ਫਸਲਾਂ ਤਾਂ ਅਸੀਂ ਦੇਖ ਰਹੇ ਹਾਂ ਡੁੱਬ ਗਈਆਂ ਹਨਾ, ਇਹ ਤਾਂ ਝੋਨਾ ਜਿਹੜਾ ਜੇ ਪਾਣੀ ਨਾ ਨਿਕਲਿਆ ਤਾਂ ਖਤਮ ਹੋ ਜਾਊਗਾ।
ਬਸ ਦਿੱਕਤ ਸਰ, ਹਾਂਜੀ, ਇਹ ਤਾਂ ਖਤਮ।
ਇਸ ਤੋਂ ਇਲਾਵਾ ਕੋਈ ਦਿੱਕਤ ਕੀ ਆ ਰਹੀ ਹੈ? ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਤਾਂ ਸਰ ਇਹੀ ਮੰਗ ਕਰਨੇ, ਹੁਣ ਤਾਂ ਚਲੋ ਬੇੜੀ ਦੇ ਸਹਾਰੇ ਅਸੀਂ ਪਾਰ ਆ ਜਾਂਦੇ ਹਾਂ, ਤੇ ਪਹਿਲਾਂ 2023 ਚ ਮੰਗ ਕੀਤੀ ਸੀ ਪੁਲ ਦੀ ਵੀ ਸਾਨੂੰ ਪੁਲ ਜ਼ਰੂਰੀ ਹੈ, ਕਿਉਂਕਿ ਸਾਡੇ ਬਹੁਤ ਜ਼ਿਆਦਾ ਘਰ, 50 ਤੋਂ 60 ਘਰ ਤਕਰੀਬਨ ਹੈਗੇ ਆ, ਤੇ ਬੱਚਿਆਂ ਨੂੰ ਸਕੂਲ ਆਉਣ ਜਾਣ ਤੋਂ, ਜ਼ਿਮੀਂਦਾਰਾਂ ਨੂੰ ਆਉਣ ਜਾਣ ਤੋਂ ਬਹੁਤ ਦਿੱਕਤ ਆਉਂਦੀ ਹੈ ਜੀ। ਤੇ ਪ੍ਰਸ਼ਾਸਨ ਅੱਗੇ ਤੇ ਇਹੀ ਮੰਗ ਹੈਗੀ, ਸਾਨੂੰ ਪੁਲ ਦੀ ਮੰਗ ਹੈਗੀ ਹੈ।
ਸਰ ਅਸੀਂ ਆਨੇ ਵੀ ਜੇ ਝੋਨੇ ਹੁਣ ਡੁੱਬ ਗਿਆ
ਪੁਲ ਦੀ ਮੰਗ ਹੈਗੀ ਕਿ ਉਹ ਇਹ ਸਾਨੂੰ
ਉਰੇ ਆ ਜਾਓ, ਪਿੱਛੇ ਕਿਤੇ ਡਿੱਗ ਨਾ ਜਾਏ।
ਝੋਨਾ ਜਿਹੜਾ ਡੁੱਬ ਗਿਆ ਹੈ, ਪ੍ਰਸ਼ਾਸਨ ਤੋਂ ਇਹ ਮੰਗ ਹੈ, ਵਿਚਾਰੇ 10-10 ਹਜ਼ਾਰ, 15-15 ਖਰਚਾ ਕੀਤੀ ਬੈਠੇ ਨੇ ਤੇ ਉਹ ਡੁੱਬ ਗਿਆ ਤਾਂ ਉਹ ਕਿਸੇ ਕੰਮ ਨਹੀਂ। ਪ੍ਰਸ਼ਾਸਨ ਤੋਂ ਇਹ ਮੰਗ ਹੈ ਵੀ ਇਹਦਾ ਮੁਆਵਜ਼ਾ ਦਿੱਤਾ ਜਾਵੇ ਜਿੰਨਾ ਵੀ ਬਣਦਾ ਹੋਵੇ, ਜ਼ਿਮੀਂਦਾਰ ਉਤਾਂ ਹੋਵਣ, ਤੇ ਜੇ ਉਹਨੂੰ ਨਾ ਮਿਲਿਆ, ਉਹ ਤਾਂ ਥੱਲੇ ਗਿਆ, ਉਹਨੇ ਤਾਂ ਮੁੜ ਮਰ ਜਾਣਾ, ਅਸਲੀ ਕੰਮ ਗਿਆ ਹੁੰਦਾ ਕੰਮ ਤਾਂ। ਅਸੀਂ ਤੇ ਇਹ ਕੰਮ ਆਨੇ ਵੀ ਪ੍ਰਸ਼ਾਸਨ ਆਵੇ।
ਆਈ ਰੋਜੀ ਜਿਹੜੀ ਹੈ ਨਾ, ਲੋਕਾਂ ਦੇ ਮੂੰਹ ਵਿੱਚ ਖੁੱਸ ਗਈ।
ਹਾਂ, ਉਹ ਖਸ ਗਈ। ਇਹ ਸਾਰਾ ਝੋਨਾ ਹੀ ਹੈ ਵਿੱਚ, ਇਤਨਾ ਇਤਨਾ ਝੋਨਾ ਹੀ ਹੈ।
ਇਹ ਜਿਹੜੀ ਹੁਣ ਡੁੱਬੀ ਪਈ ਹੈ ਨਾ, ਇਹ ਤਾਂ ਖਤਮ ਹੋ ਗਈ,
ਹਾਂ ਹਾਂ, ਖਤਮ
ਇਹ ਖਤਮ ਹੋ ਗਈ।
ਇਹ ਖਤਮ ਹੋ
ਇਹ ਕਿੰਨੀ ਕੁ ਏਕੜ ਹੁਣ ਤੱਕ ਡੁੱਬ ਗਈ ਹੈ?
ਹੋ ਗਿਆ। ਇਹ ਹਿਸਾਬ ਲਾਈਏ ਤਾਂ ਹੁਣ ਤੁਸੀਂ ਇਹ ਦੱਸੋ ਵੀ ਉਹ ਆਪਣੇ ਸ਼ਮਸ਼ਾਨ ਘਾਟ ਹੈ,
ਗਈ। ਇਹ
ਹਾਂਜੀ,
ਉੱਥੋਂ ਲੈ ਤੇ ਆਹ ਹਿਸਾਬ ਲਾ ਲੈ ਵੀ 5-6 ਕਿੱਲੇ ਤੇ ਇਹ ਬਣਦੇ ਨੇ, ਤੇ ਆਹ ਹੁਣ ਏਰੀਆ ਵੇਲ ਸਾਰਾ ਝੋਨਾ ਹੀ ਲੱਗਿਆ ਹੋਇਆ।
ਇਹ
ਏਰੀਆ ਵਿੱਚ 5-6
ਹਾਂ,
ਮਾਲਕੀ ਹੈ,
ਕਿੱਲੇ ਏਰੀਆ ਹੈਗਾ
ਮਾਲਕੀ ਇਹ ਸਰਕਾਰ ਦੀ।
ਪੰਚਾਇਤੀ ਨਹੀਂ ਹੈ।
ਤੋੜ ਤੋਂ ਲੈ ਕੇ
ਇਧਰੋਂ ਉੱਤੋਂ।
ਹਾਂਜੀ
ਐਂਡ ਤੱਕ 5-6 ਕਿੱਲੇ ਜਿਹੜਾ ਉਹਦੇ
ਹਾਂ ਹਾਂ,
ਹਾਂਜੀ, ਨਾ ਨਾ,
ਚ
ਉਹ ਏਰੀਆ ਵਿੱਚ ਡੁੱਬ ਚੁੱਕਿਆ।
11 ਏਕੜ ਹੁੰਦਾ ਨੇ, 11 ਏਕੜ।
ਸਾਰਾ ਹਿਸਾਬ ਲਾਈਏ 1000 ਏਕੜ ਹੋ ਜਾਣਾ,
ਇਹ
ਹਾਂ ਹਾਂ,
1000 1500,
ਹਾਂ, ਇਹਨਾਂ ਹੈਗਾ, ਇਹਨਾਂ ਹੈਗਾ ਸਾਰੀ।
ਇਹਨਾਂ ਡੁੱਬ ਚੁੱਕਿਆ।
ਯਾਨੀ ਕਿ ਹਾਲੀ ਪਾਣੀ ਆਏ ਦੀ ਸ਼ੁਰੂਆਤ ਹੈ ਤੇ 1000
ਹਾਂਜੀ ਹਾਂਜੀ,
ਹਾਂ, ਤੇ ਅਜੇ ਤੇ ਕੋਈ
1500 ਏਕੜ ਡੁੱਬ ਗਿਆ।
ਹਾਂ, ਵੀ ਅਜੇ ਕੀ ਕਰਨਾ
ਪਤਾ ਨਹੀਂ ਵੀ ਇਹ ਅਜੇ ਕੀ ਇਹਨੇ ਕਰਨਾ ਹੈ। ਪਾਣੀ ਉੱਤੋਂ ਛੁੱਟਿਆ ਹੋਇਆ ਹੈ, ਉਤਾਂ ਵੀ ਜਾ ਸਕਦਾ।
ਜਿਵੇਂ।
ਵਧਣ ਦੇ ਸਾਰੇ ਹੈਗੇ
ਹਾਂ, ਜੇ ਵਧੇਦਾ ਪਾਣੀ ਤੇ ਜਿਹੜਾ ਪਾਸੇ ਖੜਾ ਹੈ, ਇਹ ਨਹਿਰ ਨੂੰ ਵੀ ਲੱਗ ਸਕਦਾ, ਜਿਹੜੀ ਆਪਣੀ
ਹਾਂ, ਉਹ ਝੋਨਾ ਖੜਾ, ਪਾਣੀ ਆ ਗਿਆ ਤੇ ਵੱਧ ਗਿਆ ਤਾਂ ਉਹ ਵੀ ਗਿਆ ਕੰਮ ਜਿਹੜਾ ਪਾਸੇ ਹੈਗਾ ਨਹਿਰ ਨੂੰ ਲੱਗ ਸਕਦਾ।
23 ਚ ਲੱਗ ਗਿਆ ਸੀ,
ਹਾਂ ਲక్ష్ਮਣ ਨਹਿਰ ਬਣੀ ਹੋਈ ਹੈ, ਉਹਨੂੰ
ਹਾਂਜੀ, ਤੇ ਇਹ ਲੱਗ ਗਿਆ ਉਹਨੂੰ।
23 ਚ ਉੱਥੋਂ ਤਾਈਂ ਪਹੁੰਚ ਗਿਆ ਸੀ।
ਵੀ ਲੱਗ ਸਕਦਾ ਹੈ।
ਤਾਂ ਬਿਲਕੁਲ ਇਹ ਹਾਲਾਤ ਹੈਗੇ ਆ ਪਿੰਡ ਆਤੂਵਾਲਾ ਦੇ, ਜਿੱਥੇ ਲੋਕ ਚਿਰਾਂ ਤੋਂ ਜਿਹੜੀ ਆ ਮੰਗ ਕਰ ਰਹੇ ਆ ਕਿ ਇੱਕ ਪੁਲ ਹੋਵੇ, ਔਰ ਹੁਣ ਹਾਲਾਤ ਇਹ ਨੇ ਕਿ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਬੇੜੀ ਇਧਰੋਂ ਕੁਝ ਲੋਕਾਂ ਨੂੰ ਲੈ ਕੇ ਪਾਰ ਜਾ ਰਹੀ ਹੈ, ਉੱਥੇ ਉਹਨਾਂ ਨੂੰ ਛੱਡੇਗੀ, ਦੁਬਾਰੇ ਵਾਪਸ ਆਏਗੀ।
ਬਸ ਇਹ ਹੈਗਾ।
ਜਿਹੜੇ ਲੋਕ ਉੱਥੇ ਹੈ, ਚਾਹੇ ਉਹਨਾਂ ਦੇ ਵਿੱਚ ਕੋਈ ਬਿਮਾਰ ਹੈ, ਚਾਹੇ ਕਿਸੇ ਦਾ ਪੇਪਰ ਹੈ, ਚਾਹੇ ਕਿਸੇ ਨੇ ਕਿਸੇ ਜ਼ਰੂਰੀ ਕੰਮ ਵਾਸਤੇ ਜਾਣਾ, ਲੇਕਿਨ ਉਹ ਉਦੋਂ ਤੱਕ ਨਹੀਂ ਜਾ ਸਕਦਾ ਜਦ ਤੱਕ ਬੇੜੀ ਜਿਹੜੀ ਆ ਉਹ ਦੂਜੀ ਥਾਂ ਤੇ ਨਾ ਜਾਏਗੀ। ਤਾਂ ਇਹ ਜ਼ਮੀਨੀ ਹਕੀਕਤ ਹੈ। ਆਜ਼ਾਦੀ ਦਾ ਜਿਹੜਾ ਜਸ਼ਨ ਹੈ ਉਹ ਅਸੀਂ ਮਨਾਉਣ ਜਾ ਰਹੇ ਹਾਂ, ਪਰ ਇੱਥੇ ਦੇ ਜਿਹੜੇ ਲੋਕ ਨੇ ਅੱਜ ਵੀ ਜਿਹੜਾ ਉਸ ਆਜ਼ਾਦੀ ਤੋਂ ਵਾਂਝੇ ਹੀ ਦਿਖਾਈ ਦਿੰਦੇ ਨੇ। ਕਹਿੰਦੇ ਨੇ ਜਦੋਂ ਪਾਣੀ ਆਉਂਦਾ ਤਾਂ ਸਾਨੂੰ ਇਦਾਂ ਲੱਗਦਾ ਕਿ ਜਿੱਦਾਂ ਅਸੀਂ ਪੁਰਾਣੇ ਯੁੱਗ ਦੇ ਵਿੱਚ ਪਹੁੰਚ ਗਏ। ਉਹੀ ਬੇੜੀਆਂ ਦੇ ਨਾਲ ਜਿਹੜਾ ਹੈਗਾ ਲੋਕਾਂ ਨੂੰ ਦਰਿਆ ਪਾਰ ਕਰਨਾ ਪੈਂਦਾ ਔਰ ਆਪਣੇ ਜਿਹੜੇ ਜ਼ਰੂਰੀ ਕੰਮਕਾਰ ਹੈਗੇ ਆ ਉਹ ਕਰਨੇ ਪੈਂਦੇ ਆ। ਪਿੰਡ ਆਤੂਵਾਲਾ ਤੋਂ spokesman tv ਦੇ ਲਈ ਅਰਵਿੰਦਰ ਤਨੇਜਾ ਦੀ ਰਿਪੋਰਟ।